ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਤਸੰਗਤ ਜੀਓ, ਜੈਕਾਰਾ ਜ਼ਰੂਰ ਬੋਲਿਆ ਕਰੋ, ਕਿਉਂਕਿ ਕਹਿੰਦੇ ਜਿਹਦੀ ਜੱਗ ਵਿੱਚ ਜੈ, ਜਿਹਦੇ ਬੁੱਲ੍ਹਾਂ ਉੱਤੇ ਜੈ, ਸਭ ਕੁੱਲਾਂ ਉੱਤੇ ਜੈ। ਕਿਉਂਕਿ ਸਾਨੂੰ ਜ਼ਰੂਰ ਸਤਿਗੁਰ ਦੀ ਜੈ ਬੋਲਣੀ ਚਾਹੀਦੀ ਹੈ। ਸਤਿਗੁਰ ਦਾ ਜਿਹੜਾ ਜੈਕਾਰਾ ਆ, ਉਹ ਭੈ ਤੋਂ ਮੁਕਤ ਕਰਦਾ। ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਤੇ ਕਿਸੇ ਭੈ ਦੀ ਜ਼ਰੂਰਤ ਨਹੀਂ ਰਹਿੰਦੀ, ਸਾਰੇ ਭੈ ਦੂਰ ਹੋ ਜਾਂਦੇ ਆ। ਸਾਨੂੰ ਜੈਕਾਰਾ ਜ਼ਰੂਰ ਬੋਲਣਾ ਚਾਹੀਦਾ ਆ। ਹਰਿ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤਹ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਗੁਰੂ ਪਿਆਰੀ ਸਤਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਹਰਿ ਸੋ ਹੀਰਾ ਛੱਡ ਕੇ, ਜਿਹੜਾ ਹਰੀ ਰੂਪੀ ਹੀਰੇ ਨੂੰ ਛੱਡ ਕੇ ਅਸੀਂ ਇੱਧਰ ਉੱਧਰ ਭਟਕਾਂਗੇ, ਤੇ ਤਹ ਨਰ ਦੋਜ਼ਖ ਜਾਏਂਗੇ, ਸਤ ਭਾਖੇ ਰਵਿਦਾਸ। ਸਤਿਗੁਰ ਜੀ ਦੀ ਬਾਣੀ ਦੇ ਨਾਲ ਜੁੜਨਾ ਪਵੇਗਾ। ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੁੜਨਾ ਪਵੇਗਾ। ਅਸੀਂ ਕਹਿੰਦੇ ਆ, ਬਾਬਾ ਗੁਰਮੁਖ ਜੀ ਇੱਕ ਵਿਚਾਰ ਕਰਕੇ ਗਏ ਆ ਕਿ ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ। ਤੇ ਬਾਣੀ ਪਹਿਲਾਂ ਆਈ ਕਿਹਨਾਂ ਨੂੰ ਆ? ਸਾਨੂੰ ਇਸ ਚੀਜ਼ ਦਾ ਗਿਆਨ ਹੈਗਾ? ਫਿਰ ਬਾਬਾ ਜੀ ਕਹਿ ਕੇ ਗਏ ਆ ਕਿ ਜਿਹੜੀ ਬਾਣੀ ਦੀ ਗੱਲ ਕੀਤੀ ਆ, ਇੱਥੇ ਵੀ ਬਸ ਨਹੀਂ। ਕਹਿੰਦੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਬੜਾ ਜੀ ਦੇ। ਭਾਈ, ਬਾਣੀ ਨੂੰ ਤੁਸੀਂ ਗੁਰੂ ਮੰਨਦੇ ਆ, ਪਰ ਜਿਨ੍ਹਾਂ ਨੇ ਬਾਣੀ ਲਿਖੀ ਆ, ਉਹਨਾਂ ਨੂੰ ਤੁਸੀਂ ਗੁਰੂ ਨਹੀਂ ਮੰਨਦੇ। ਤੇ ਸਾਨੂੰ ਇਹਨਾਂ ਚੀਜ਼ਾਂ ਤੇ ਵਿਚਾਰ ਕਰਨਾ ਪਵੇਗਾ ਕਿ ਸਾਡੇ ਨਾਲ ਅੱਜ ਵਿਤਕਰਾ ਹੋ ਰਿਹਾ। ਰਵਿਦਾਸੀਆ ਧਰਮ ਬਣਾਉਣ ਦੀ ਕਿਉਂ ਜ਼ਰੂਰਤ ਪਈ? ਕਿ ਸਾਨੂੰ ਅੱਜ ਸਾਡੇ ਸਮਾਜ ਨੂੰ ਦੇ ਨਾਲ ਹਮੇਸ਼ਾ ਹੀ ਵਿਤਕਰਾ ਹੁੰਦਾ ਆਇਆ। ਜੇ ਗੱਲ ਕਰੀਏ ਕਿ ਸੰਤਾਂ ਤੇ ਜੋ ਅੰਨ੍ਹੇਵਾਹ ਗੋਲੀਆਂ ਚਲਾਈਆਂ, ਉਹਨਾਂ ਨੇ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਿਨ ਰਾਤ ਪ੍ਰਚਾਰ ਕੀਤਾ। ਪਤਾ ਨਹੀਂ ਇੱਕ ਨਹੀਂ ਹਜ਼ਾਰਾਂ ਗੁਰੂ ਘਰ ਬਣਾ ਦਿੱਤੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਕੀਤੇ। ਲੇਕਿਨ ਉਹਨਾਂ ਮਨ ਮੁਰਾਦੀ ਲੋਕਾਂ ਨੇ ਸਾਡੇ ਸੰਤਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਔਰ ਨਿਹੱਥਿਆਂ ਤੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਉੱਥੇ ਕਿਸੇ ਸ਼੍ਰੋਮਣੀ ਕਮੇਟੀ ਦੇ ਬੰਦੇ ਨੇ ਇਹ ਗੱਲ ਨਹੀਂ ਕਹੀ ਕਿ ਧੰਨ ਸਤਿਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੋ ਗੋਲੀਆਂ ਚਲਾਈਆਂ, ਉਹ ਮਾੜਾ ਕੀਤਾ। ਜੋ ਕਹਿਣਾ ਚਾਹੀਦਾ ਸੀ, ਉਹ ਸਾਡੇ ਨਾਲ ਵਿਤਕਰਾ ਦਾ ਕੀ ਆ? ਉਹ ਸਾਡੇ ਸੰਤਾਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਖੂਨ ਦੇ ਛਿੱਟੇ ਪਾਏ। ਤੇ ਗੁਰੂ ਪਿਆਰੀ ਸਤਸੰਗ ਜੀ, ਇਸ ਤੋਂ ਬੜੀ ਬੇਅਦਬੀ ਕੀ ਹੋ ਸਕਦੀ ਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੰਨ੍ਹੇਵਾਹ ਸੰਤਾਂ ਤੇ ਗੋਲੀਆਂ ਚਲਾਈਆਂ? ਤਾਂ ਫਿਰ ਜਿਹੜਾ ਸਿੱਖ ਸਮਾਜ ਉਹਨਾਂ ਦੇ ਨਾਲ ਜਾ ਕੇ ਖੜ ਗਿਆ, ਜਿਹੜਾ ਨਹੀਂ ਖੜਨਾ ਚਾਹੀਦਾ ਸੀ। ਇਹ ਵਿਤਕਰਾ ਦਾ ਕੀ ਆ? ਇੱਕ ਚੀਜ਼ ਤੇ ਵਿਚਾਰ ਕਰਿਓ, ਜੋ ਸੰਤਾਂ ਮਹਾਂਪੁਰਸ਼ਾਂ ਤੇ ਦੇ ਨਾਲ ਵਿਤਕਰਾ ਕਰ ਸਕਦੇ ਆ। ਉਹਨਾਂ ਨੇ ਇੱਕ ਹੋਕਾ ਦਿੱਤਾ ਸੀ, ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਏ, ਕਾਂਸ਼ੀ ਵਾਲੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਏ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਉਹ ਸੁਪਨਾ ਪੂਰਾ ਹੁੰਦਾ ਜਾ ਰਿਹਾ। ਤੇ ਉਹ ਮਾਨਵਵਾਦੀ ਵਿਰੋਧੀ ਲੋਕਾਂ ਨੂੰ ਇਹ ਬਰਦਾਸ਼ਤ ਹੀ ਨਹੀਂ ਹੋਇਆ ਕਿ ਇੱਕ ਚਮਾਰਾਂ ਦਾ ਗੁਰੂ ਘਰ ਜਿਹੜਾ ਨਾ, ਉਹ ਸੋਨੇ 'ਚ ਮੜ੍ਹ ਹੋ ਜਾਣਾ। ਤੇ ਸਾਨੂੰ ਇਹ ਚੀਜ਼ਾਂ ਚੇਤੇ ਰੱਖਣੀਆਂ ਚਾਹੀਦੀਆਂ ਔਰ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ, ਆਪਣੇ ਬੱਚਿਆਂ ਨੂੰ ਇਤਿਹਾਸ ਦੱਸਣਾ ਚਾਹੀਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਹੀ ਬਸ ਨਹੀਂ ਕਿ ਅੱਜ ਜੇ ਕੋਈ ਸਾਡੇ ਸਮਾਜ ਦਾ ਬੰਦਾ ਘੋੜੀ ਤੇ ਚੜ੍ਹਦਾ ਤੇ ਇਹਨਾਂ ਨੂੰ ਉਹ ਤੋਂ ਅਲਰਜੀ ਆ, ਤੇ ਜੇ ਸਾਡੇ ਸਮਾਜ ਦਾ ਬੰਦਾ ਕੋਈ ਵਧੀਆ ਗੁਰੂ ਘਰ ਬਣਾ ਲੈਂਦਾ ਤਾਂ ਵੀ ਅਲਰਜੀ ਆ, ਜੇ ਸਾਡੇ ਸਮਾਜ ਦਾ ਬੰਦਾ ਕੋਈ ਘਰ ਬਣਾ ਲੈਂਦਾ ਤਾਂ ਇਹਨਾਂ ਲੋਕਾਂ ਨੂੰ ਤਾਂ ਵੀ ਅਲਰਜੀ ਆ, ਤੇ ਜੇ ਸਾਡੇ ਸਮਾਜ ਦਾ ਬੰਦਾ ਕੋਈ ਵਧੀਆ ਕੱਪੜੇ ਪਾ ਲੈਂਦਾ ਤੇ ਇਹਨਾਂ ਨੂੰ ਉਹ ਵੀ ਅਲਰਜੀ ਆ। ਪਰ ਇੱਕ ਗੱਲ ਯਾਦ ਰੱਖਿਓ ਕਿ ਜੇ ਸਤਿਗੁਰੂ ਰਵਿਦਾਸ ਮਹਾਰਾਜ ਨਾ ਹੁੰਦੇ ਤੇ ਅੱਜ ਨਾਲੀ ਦੇ ਕੀੜੇ ਵਾਲਾ ਹਾਲ ਹੋਣਾ ਸੀ। ਸਾਨੂੰ ਕਿਸੇ ਵੀ ਸਮਾਜ ਨੇ ਸਾਨੂੰ ਨਾਲ ਗਲ ਨਹੀਂ ਲਾਉਣਾ ਸੀ। ਅੱਜ ਅਸੀਂ ਕਿਸੇ ਵੀ ਡੇਰੇ ਤੇ ਜਾਂਦੇ ਆ, ਕਿਸੇ ਵੀ ਜਗ੍ਹਾ ਤੇ ਜਾਂਦੇ ਆ, ਤੇ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਦੇਣ ਆ, ਸਾਨੂੰ ਅਹਿਸਾਨ ਫਰਾਮੋਸ਼ ਨਹੀਂ ਹੋਣਾ ਚਾਹੀਦਾ। ਜੇ ਸਤਿਗੁਰੂ ਰਵਿਦਾਸ ਮਹਾਰਾਜ ਵੀ ਤਾਂ ਆਪਣੇ ਮੂੰਹ ਸੋਚਦੇ ਕਿ ਮੈਂ ਪਰਿਵਾਰ ਪਾਲਣਾ, ਮੈਂ ਪਰਿਵਾਰ ਦੇ ਬੱਚੇ ਪਾਲਣੇ ਆ, ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਹਾਲਾਤ ਅੱਜ ਕੁਝ ਹੋਰ ਹੋਣੇ ਸੀ। ਇਹ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਦੇਣ ਆ, ਜਿਹੜੇ ਅੱਜ ਅਸੀਂ ਚੰਗੇ ਚੰਗੇ ਕੱਪੜੇ ਪਾਉਂਦੇ ਆ, ਚੰਗੀਆਂ ਚੰਗੀਆਂ ਗੱਡੀਆਂ 'ਚ ਘੁੰਮਦੇ ਆ, ਚੰਗੇ ਚੰਗੇ ਘਰਾਂ ਦੇ ਵਿੱਚ ਰਹਿੰਦੇ ਆ। ਉਸ ਤੋਂ ਬਾਅਦ ਬਾਬਾ ਸਾਹਿਬ ਨੇ ਸਾਡੇ ਲਈ ਸੰਘਰਸ਼ ਕੀਤਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ। ਜੋ ਕੌਮਾਂ ਇਤਿਹਾਸ ਭੁੱਲ ਜਾਂਦੀਆਂ, ਉਹ ਗੁਲਾਮ ਹੋ ਜਾਂਦੀਆਂ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਪੂਤ ਹੁੰਦੇ ਆ, ਇੱਕ ਸਪੂਤ ਹੁੰਦੇ ਆ ਤੇ ਦੂਜੇ ਕਪੂਤ ਹੁੰਦੇ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਕਿਹਨਾਂ ਦੀ ਗਿਣਤੀ ਕਰਾਉਣੀ ਆ? ਤੇ ਭਾਈ ਸਪੂਤਾਂ ਦੀ ਗਿਣਤੀ ਕਰਾਉਣੀ ਆ, ਕਪੂਤਾਂ ਦੀ ਕਰਾਉਣੀ ਆ? ਇਹ ਸਾਡੇ ਤੇ ਨਿਰਭਰ ਆ। ਜੇ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਸੋਚ ਨੂੰ ਅਡਾਪਟ ਕਰਾਂਗੇ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਪੂਤਾਂ ਦੀ ਗਿਣਤੀ ਕਰਾਵਾਂਗੇ। ਤੇ ਜੇ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੇ ਉਸ ਬੇਗਮਪੁਰੇ ਦੀ ਨਾ ਗੱਲ ਕੀਤੀ, ਉਸ ਬੇਗਮਪੁਰੇ ਦੇ ਸੰਕਲਪ ਨੂੰ ਆਪਣੇ ਮਨ ਦੇ ਵਿੱਚ ਨਾ ਧਾਰ ਕੇ ਉਸ ਸੋਚ ਨੂੰ ਸਮਰਪਣ ਕਾਰਜ ਨਾ ਕੀਤੇ, ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇਸ ਤੋਂ ਬੜਾ ਕੋਈ ਕਿਰਤਘਾਨ ਨਹੀਂ ਹੋ ਸਕਦਾ। ਸਾਨੂੰ ਇਹ ਚੀਜ਼ ਨੂੰ ਚੇਤੇ ਕਰ ਰੱਖਣਾ ਚਾਹੀਦਾ ਕਿ ਅਸੀਂ ਸਤਿਗੁਰ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਰਵਿਦਾਸੀਆ ਧਰਮ ਦਾ ਐਲਾਨ 30 ਜਨਵਰੀ 2010 ਨੂੰ ਹੋਇਆ ਸੀ, ਪਰ ਰਵਿਦਾਸੀਆ ਧਰਮ ਦੀ ਨੀਂਹ ਉਦੋਂ ਹੀ ਰੱਖ ਹੋ ਗਈ ਸੀ ਜਦੋਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਨੇ ਧਰਤੀ ਤੇ ਆ ਕੇ ਪ੍ਰਕਾਸ਼ ਲੈ ਲਿਆ ਸੀ, ਜਨਮ ਲੈ ਲਿਆ ਸੀ, ਆਗਮਨ ਹੋ ਗਿਆ ਸੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਡੇਰਾ ਸੱਚਖੰਡ ਵੱਲਾਂ ਕੀ ਕਹਿਣ ਦੀਆਂ ਗੱਲਾਂ, ਸਤਿਗੁਰ ਸਵਾਮੀ ਮਹਾਰਾਜ ਸਰਵਣਦਾਸ ਜੀ ਮਹਾਰਾਜ ਜੀ ਨੇ ਡੇਰਾ ਰਵਿਦਾਸੀਆਂ ਦਾ, ਤੁਸੀਂ ਪਿੰਡ ਦੇ ਵਿੱਚ, ਬੱਲਾ ਪਿੰਡ ਦੇ ਵਿੱਚ ਜਾ ਕੇ ਦੇਖ ਲਿਓ, ਉਹ ਡੇਰੇ ਦੇ ਉੱਤੇ ਨਾਂ ਲਿਖਿਆ 1975 ਦੇ ਵਿੱਚ ਕਿ ਡੇਰਾ ਰਵਿਦਾਸੀਆਂ ਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਐਲਾਨ 2010 ਦੇ ਵਿੱਚ ਹੁੰਦਾ, ਤੇ ਗੁਰੂ ਪਿਆਰੀ ਸਤਸੰਗ ਜੀ, 1975 ਦੇ ਵਿੱਚ ਜਿਹੜਾ ਉਹ ਡੇਰੇ ਦੇ ਉੱਤੇ ਲਿਖ ਦਿੱਤਾ ਜਾਂਦਾ ਹੈ ਕਿ ਡੇਰਾ ਰਵਿਦਾਸੀਆਂ ਦਾ। ਉਹਨਾਂ ਨੂੰ ਆਉਣ ਵਾਲਾ ਸਮਾਂ ਪਹਿਲਾਂ ਪਤਾ ਸੀ। ਧੰਨ ਸਤਿਗੁਰ ਸਵਾਮੀ ਸਰਵਣ ਦਾਸ ਮਹਾਰਾਜ ਜੀ ਦਿਵ ਦ੍ਰਿਸ਼ਟੀ ਦੇ ਨਾਲ ਉਹਨਾਂ ਨੇ ਇੱਥੇ ਬੈਠਿਆਂ ਹੀ ਦੱਸ ਦਿੱਤਾ ਸੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਜਨਮ ਸਥਾਨ ਮੰਦਰ ਆ, ਸ਼੍ਰੀ ਗੋਵਰਧਨਪੁਰ ਵਾਰਾਣਸੀ, ਉਸ ਪਿੰਡ ਦੇ ਵਿੱਚ ਆ। ਔਰ ਗੁਰੂ ਪਿਆਰੀ ਸਤਸੰਗਤ ਜੀ, ਉਹ ਮਾਮੂਲੀ ਕੋਈ ਹਸਤੀ ਨਹੀਂ ਸੀ, ਉਹ ਆਪ ਸਾਕਸ਼ਾਤ ਪਰਮਾਤਮਾ ਸੀ। ਤੇ ਸਾਨੂੰ ਉਹਨਾਂ ਦੇ ਦਰਸਾਏ ਹੋਏ ਸੰਤਾਂ ਮਹਾਂਪੁਰਸ਼ਾਂ ਦੇ ਮਾਰਗ ਤੇ ਚੱਲਣਾ ਚਾਹੀਦਾ ਹੈ। ਗੁਰੂ ਪਿਆਰੀ ਸਤਸੰਗਤ ਜੀ, ਆਹ ਬਿਲਡਿੰਗ ਬਣਾਈ ਆ, ਇਹ ਪਿੱਲਰਾਂ ਦੇ ਉੱਤੇ ਟਿਕੀ ਆ। ਕੋਈ ਕਮਰਾ ਬਣਾਉਂਦੇ ਆ, ਚਾਰ ਚੀਜ਼ਾਂ ਦੀ ਬਹੁਤ ਮਹੱਤਤਾ ਹੁੰਦੀ, ਜ਼ਰੂਰਤ ਹੁੰਦੀ ਆ। ਰਵਿਦਾਸੀਆ ਧਰਮ ਬਣਿਆ, ਇਹਦੇ ਲਈ ਕੁਰਬਾਨੀਆਂ ਦੇਣੀਆਂ ਪਈਆਂ। ਸਾਡੇ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਨੇ ਕੁਰਬਾਨੀ ਦਿੱਤੀ ਆ। ਉਹਨਾਂ ਦੇ ਨਾਲ ਮਰਜੀਵੜੇ ਚਾਰ ਯੋਧਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਆ, ਤਾਂ ਜਾ ਕੇ ਸਾਨੂੰ ਰਵਿਦਾਸੀਆ ਧਰਮ ਮਿਲਿਆ। ਕੋਈ ਚੀਜ਼ ਜਦੋਂ ਬਣਾਉਂਦੇ, ਮਕਾਨ ਬਣਾਉਂਦੇ ਆ, ਘਰ ਬਣਾਉਂਦੇ ਆ, ਉਹਦੇ ਚਾਰ ਚੀਜ਼ਾਂ ਦੀ ਬਹੁਤ ਜ਼ਰੂਰਤ ਹੁੰਦੀ ਆ। ਸਾਡੇ ਕੋਲ ਅੱਜ ਆਪਣਾ ਰਵਿਦਾਸੀਆ ਧਰਮ ਆ, ਆਪਣਾ ਅੰਮ੍ਰਿਤ ਬਾਣੀ ਗ੍ਰੰਥ ਆ, ਆਪਣਾ ਹਰ ਦਾ ਨਿਸ਼ਾਨ ਆ, ਆਪਣਾ ਜੈ ਗੁਰਦੇਵ ਧੰਨ ਗੁਰਦੇਵ ਦਾ ਨਾਅਰਾ ਆ। ਫਿਰ ਆਪਾਂ ਕਿਸੇ ਦੇ ਕੋਲ ਕਾਹਨੂੰ ਜਾਈਏ, ਕਿਸੇ ਕੋਲ ਕਾਹਨੂੰ ਤੱਕੀਏ, ਜਾਂ ਸਾਰੇ ਕੋਲ ਸਾਡੇ ਕੋਲ ਆ, ਜਾਂ ਆਪਣੇ ਕੋਲ ਆ ਸਾਰਾ ਕੁਝ। ਸੁੱਖ ਸਾਗਰ ਦੇ ਵਿੱਚ ਜਿਹੜੀ ਅੰਮ੍ਰਿਤ ਬਾਣੀ ਸੁੱਖ ਸਾਗਰ ਆ, ਉਹਦੇ ਵਿੱਚ ਅੰਮ੍ਰਿਤ ਵੇਲੇ ਦੀ ਬਾਣੀ ਆ, ਸੰਧਿਆ ਵੇਲੇ ਦੀ ਬਾਣੀ ਆ, ਬੈਰਾਗਮਈ ਬਾਣੀ ਆ, 40 ਪਦੇ ਆ। ਔਰ ਗੁਰੂ ਪਿਆਰੀ ਸਤਸੰਗੋ ਜੀਓ, ਅਰਦਾਸ ਆ ਜੋ ਅਸੀਂ ਆਪਣੇ ਬੱਚਿਆਂ ਨੂੰ ਸਮਝਾਉਣਾ ਬਹੁਤ ਜ਼ਰੂਰੀ ਆ। ਸਾਨੂੰ ਬਾਣੀ ਦੇ ਨਾਲ ਆਪਣੇ ਬੱਚਿਆਂ ਨੂੰ ਜੋੜੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਪਤਾ ਲੱਗ ਸਕੇ ਸਾਡੇ ਬੱਚਿਆਂ ਨੂੰ ਵੀ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਆ। ਔਰ ਗੁਰੂ ਪਿਆਰੀ ਸਤਸੰਗ ਜੀ, ਬਾਬਾ ਗੁਰਮੁਖ ਜੀ ਇੱਕ ਵਿਚਾਰ ਕਰਕੇ ਗਏ ਆ ਕਿ ਬਾਣੀ ਦੇ ਨਾਲ ਬੱਚਿਆਂ ਨੂੰ ਜੋੜੀਏ। ਸਾਨੂੰ ਵਾਕਿਆ ਹੀ ਜੋੜਨਾ ਚਾਹੀਦਾ ਆਪਣੇ ਬੱਚਿਆਂ ਨੂੰ, ਕਿਉਂਕਿ ਜੇ ਅੱਜ ਅਸੀਂ ਬੱਚਿਆਂ ਨੂੰ ਬਾਣੀ ਦੇ ਨਾਲ ਨਾ ਜੋੜਾਂਗੇ ਤੇ ਉਹਨਾਂ ਨੂੰ ਕਿੱਦਾਂ ਪਤਾ ਲੱਗੂ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ? ਜਿਤਨੇ ਵੀ ਕਾਰਜ ਆ, ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਨਾਲ ਕਰੀਏ। ਔਰ ਦੂਰ ਦੁਰੇਡੇ ਤੋਂ ਜਿਤਨੀਆਂ ਵੀ ਸੰਗਤਾਂ ਆਈਆਂ, ਦਾਸ ਦੀ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਕਰੀਏ ਔਰ ਆਪਣੇ ਜਿਤਨੇ ਵੀ ਕਾਰਜ ਆ ਅੰਮ੍ਰਿਤ ਬਾਣੀ ਦੇ ਨਾਲ ਕਰੀਏ, ਚਾਹੇ ਉਹ ਖੁਸ਼ੀ ਦੇ ਆ, ਚਾਹੇ ਉਹ ਗਮੀ ਦੇ ਆ। ਔਰ ਸਾਡੇ ਇਧਰੋਂ ਪ੍ਰਚਾਰਕ ਬਾਬਾ ਗੁਰਮੁਖ ਦਾਸ ਜੀ, ਉਹ ਜੋ ਦਿਨ ਰਾਤ ਰਵਿਦਾਸੀਆ ਸਮਾਜ ਲਈ ਸੇਵਾ ਕਰਦੇ ਆ, ਔਰ ਇਹੋ ਜਿਹੇ ਵੀਰਾਂ ਨੂੰ, ਆਪਣੇ ਸਮਾਜ ਦੇ ਵੀਰਾਂ ਨੂੰ ਮੌਕਾ ਦਈਏ ਤਾਂ ਜੋ ਸਾਡੇ ਬੱਚਿਆਂ ਤੱਕ ਗੱਲ ਪਹੁੰਚੇ। ਬਹੁਤ ਜ਼ਰੂਰੀ ਆ ਇਹ ਵਿਚਾਰਾਂ ਕਰਨ ਦੀ, ਕਿਉਂਕਿ ਜਦ ਤੱਕ ਅਸੀਂ ਪਤਾ ਨਾ ਹੋਵੇ ਸਾਡੇ ਬੱਚਿਆਂ ਨੂੰ, ਅਸੀਂ ਮੁੱਢ ਦੇ ਨਾਲ ਜੁੜੀਏ, ਤਣੇ ਦੇ ਨਾਲ ਨਾ ਜੁੜ ਜਾਈਏ, ਕਿਉਂਕਿ ਅਸੀਂ ਗੈਰਾਂ ਵੱਲੋਂ ਬਹੁਤ ਦੇਖ ਰਹੇ ਹਾਂ, ਪਰ ਆਪਣੇ ਤੇ ਭਰੋਸਾ ਕਰਨਾ ਪਵੇਗਾ। ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੋ ਅੰਮ੍ਰਿਤ ਦੀ ਅੰਮ੍ਰਿਤ ਬਾਣੀ ਆ, ਉਹਦੀ ਵਿਚਾਰਧਾਰਾ ਨਾਲ ਜੁੜਨਾ ਪਵੇਗਾ। ਉਸ ਬੇਗਮਪੁਰ ਦੇ ਸੁਪਨੇ ਨੂੰ ਸਾਕਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕੀਤਾ ਔਰ ਬੇਗਮਪੁਰਾ ਵਸਾਇਆ। ਉਸ ਬੇਗਮਪੁਰੇ ਦੇ ਨਾਲ ਰਲ ਕੇ ਆਪਣਾ ਜਿਹੜਾ ਬਣਦਾ ਯੋਗਦਾਨ ਪਾਈਏ। ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ।